ਬਾਕੀ ਸਾਰੀਆਂ ਗੱਲਾਂ ਭੁੱਲ ਜਾਣੀ ਆ, ਕਾਰਡ ਵਾਲੀ ਗੱਲ ਨਹੀਂ ਜੀ ਮੈਂ ਮੰਨਣੀ, ਇਹਨੂੰ ਦੁਬਾਰਾ ਬਣਾ ਕੇ ਲਿਆਉਂ ਮੋਟੇ ਕਾਗਜ਼ ਵਾਲੀ। ਓ ਭਰਾਵਾ, ਆਪਣੇ ਜ਼ਮਾਨੇ 'ਚ ਤੁਰਿਆ ਫਿਰਦਾ, ਬਾਹਰ ਆ ਜਾ ਬਾਹਰ ਥੋੜਾ ਜਿਹਾ। ਪਹਿਲਾਂ ਤਾਂ ਮੈਨੂੰ ਗੱਲ ਦੱਸੋ, ਉਹਨਾਂ ਦਾ ਕਾਰਡ ਵੇਖਿਆ ਨਾ ਕਿਦਾਂ ਦਾ ਆਇਆ ਸੀ? ਤੂੰ ਕੀ 3 ਰੁਪਈਆਂ ਵਾਲਾ ਚ ਕਾਰਡ ਛਪਾ ਕੇ ਲੈ ਆਇਆ ਵਾ? ਮੈਨੂੰ ਲੱਗਦਾ ਉਹ ਭਾਪੇ ਜੇ ਵੀ ਤੇਰੇ ਵਰਗੇ ਤੇ ਪਿਛਲੇ ਜ਼ਮਾਨੇ ਦੇ ਨੇ, ਤੇਰੇ ਕਹਿੰਦਾ ਨਾ ਚੱਲ ਚੁੱਕ ਕੇ ਤੇ ਲੈ ਜਾ 3-3 ਰੁਪਏ ਵਾਲਾ ਸਸਤਾ, ਤੇ ਅੱਗੋਂ ਤੂੰ ਵੀ ਉਹ ਝੁੱਡੂ ਜਿਹਾ ਚੁੱਕ ਕੇ ਤੇ ਲੈ ਆਇਆ ਵਾ। ਮੈਨੂੰ ਨੀ ਪਤਾ ਲੱਗਦਾ ਹੈਗਾ ਕੱਖ ਵੀ। ਤੂੰ ਨਾ ਜਾਇਆ ਕਰ, ਨਹੀਂ ਤੇ ਮੁੰਡਿਆਂ ਨੂੰ ਭੇਜਿਆ ਕਰ ਤੇ ਜਾਂ ਮੈਨੂੰ ਲੈ ਜਾਇਆ ਕਰ ਨਾਲ। ਲੋਲੜ ਜਿਹਾ ਤੁਰਿਆ ਫਿਰਦਾ ਉਹਨਾਂ ਦੇ ਨਾਲ ਨਾਲ। ਚੱਲ ਮੈਂ ਤੇਰੇ ਨਾਲ ਚੱਲੂੰਗੀ, ਉਹਨੂੰ ਮੈਂ ਦੱਸ ਕੇ ਆਉਂਗੀ ਪਤਾ। ਨਾਲੇ ਆਹ ਕਾਰਡ ਛਪਾ ਕੇ ਲੋਕਾਂ ਨੂੰ ਦਿੰਨਾ ਤੂੰ ਵਧੀਆ ਜਿਹੇ। ਆਪ ਤੂੰ ਪਿਛਲੇ ਜ਼ਮਾਨੇ ਦਾ ਹੈਗਾ ਗਾ, ਇਹਨੂੰ ਵੀ ਪਿਛਲੇ ਜ਼ਮਾਨੇ ਦਾ ਬਣਾ ਦਿੱਤਾ ਈ, ਉਹੋ ਜਿਹੇ ਕਾਰਡ ਚੁਕਾ ਕੇ ਤੇ ਭਜਾ ਦਿੱਤਾ ਇਹਨੂੰ ਘਰ। ਚੱਲ ਫਿਰ ਕੰਮ ਇਹੋ ਨਿਬੇੜਦੇ ਅੱਜ। ਚੱਲ ਉੱਠ, ਚੱਲ ਚੱਲ, ਬਹਿ ਜਾ ਨੀ ਤੂੰ, ਉੱਠ, ਆਣ ਕੇ ਪੀਨੇ ਚਾਹ ਚੂ। ਤੈਨੂੰ ਜਿਹੜਾ ਅੰਬਲੀਆਂ ਵਾਂਗੂ ਭੁੱਸ ਪਿਆ ਨਾ ਚਾਹ ਚੂ ਦਾ, ਸ਼ਰਾਬੀਆਂ ਵਾਂਗੂ, ਤੇਰੇ ਮਗਰ ਮੈਂ ਨਾ ਉਹ ਕੈਟਲ ਜਿਹੀ ਬੰਨ੍ਹ ਦੇਣੀ ਤੇ ਪੀਂਦਾ ਰਵੀਂ ਨਾਲ ਗਲਾਸੀ ਲਾ ਕੇ, ਵਿੱਚ ਪੈਪ ਹੀ ਪਾ ਦੇਣੀ ਆ, ਗਲਾਸੀ ਤੂੰ ਜ਼ਰੂਰੀ ਫੜਨੀ ਆ। ਉਹ ਨਿਆਣਿਆਂ ਵਾਂਗੂ ਸ਼ੀਸ਼ੀ ਜਿਹੀ ਮੂੰਹ ਨੂੰ ਲਾਈ ਫਿਰੀਂ। ਇੰਨਾ ਕੰਮ ਪਿਆ ਹਲੇ ਵਿਆਹ ਦਾ ਕਰਨ ਵਾਲਾ, ਸਾਰਾ ਹੀ ਕੰਮ ਪਿਆ। ਇੱਕ ਕੰਮ ਦਿੱਤਾ, ਉਹ ਵੀ ਝੁੱਡੂ ਜਿਹਾ ਕੋਈ ਚੱਜ ਨਾਲ ਨਹੀਂ ਹੋਇਆ ਕਿਤੇ। ਚਾਹ ਦੀ ਪਈ ਰਹਿੰਦੀ ਨੂੰ ਸਾਰੀ ਉਮਰ, ਚਾਹ ਹੀ ਨਹੀਂ ਮੁੱਕਦੀ ਤੇਰੇ। ਚੱਲ ਉੱਠ ਜਾ ਹੁਣ, ਕਾਰਡ ਵੱਲ ਜਾਣਾ ਕਿ ਨਹੀਂ? ਪੀ ਪੀ ਕੇ ਟਾਈਮ ਖਰਾਬ ਕਰੀ ਜਾਨਾ ਵਾ। ਚੱਲ ਉੱਠ ਜਾ ਨਾ, ਚੱਲ ਉੱਠ ਜਾ ਹੁਣ ਕਿ ਜਾਣਾ ਕਿ ਨਹੀਂ? ਉੱਥੇ ਬੈਠਾ ਆਰਾਮ ਨਾਲ ਚਾਹ ਦੇ ਆਸਰੇ ਲੱਗੇ ਰਹਿੰਦਾ। ਚੱਲ ਉੱਠ ਜਾ, ਚੱਲ ਚੱਲ ਉੱਠ। ਉਹਦੀ ਕਲਾਸ ਤੇ ਮੈਂ ਲਾਉਣੀ ਬੁੱਢੇ ਜਿਹੇ ਦੀ ਜਾ ਕੇ। ਨਾ ਤੂੰ ਆ ਕੇ ਕਾਰਡ ਬਣਾ ਕੇ ਦਿੱਤੇ ਵੇ ਨਾ, ਇਹੋ ਜਿਹੇ ਲੋਕਾਂ ਨੂੰ ਕਾਰਡ ਬਣਾ ਕੇ ਦੇਈਦਾ? ਕੋਈ ਚੱਜ ਦਾ ਸਟੈਂਡਰਡ ਹੈਗਾ ਕਿ ਨਹੀਂ ਤੇਰੇ ਵਿੱਚ? ਕਿ ਪਿਛਲੇ ਜ਼ਮਾਨੇ ਦਾ ਤੂੰ ਵੀ ਰਹਿਣਾ ਝੁੱਡੂਆ ਜਿਹਾ। ਉਹ ਤੇ ਹੈਗਾ ਹੈਗਾ ਝੁੱਡੂ, ਤੂੰ ਉਹਨੂੰ ਵੀ ਦੇ ਕੇ 3 ਰੁਪਏ ਵਾਲਾ, 2 ਰੁਪਏ ਵਾਲਾ ਕਾਰਡ ਦੇ ਕੇ ਤੋਰ ਦਿੱਤਾ ਕਿ ਜਾ ਤੁਰਦਾ ਜਾ। ਪੈਸੇ ਮੈਂ ਨਹੀਂ ਦੇਣੇ, ਪੈਸੇ ਮੈਨੂੰ ਸਟੈਂਡਰਡ ਦਾ ਪਹਿਲਾਂ ਕਾਰਡ ਬਣਾ ਕੇ ਦੇ ਤੇ ਫੇਰ ਪੈਸੇ ਮਿਲਣੇ। ਵਧੀਆ ਜਿਹਾ ਕਾਰਡ, ਐਡਾ ਮੋਟਾ ਜਿਹੜਾ ਕਾਗਜ਼ ਲਾ ਕੇ ਦਿੰਦੇ ਨਾ, ਗੱਤਾ ਜਿਹਾ ਲਾ ਕੇ ਦਿੰਦੇ, ਉਹ ਵਾਲਾ। ਅੰਗਰੇਜ਼ੀ 'ਚ ਲਿਖਿਆ ਹੋਣਾ ਚਾਹੀਦਾ ਸਾਰਾ, ਇਹ ਨਾ ਪੰਜਾਬੀ ਭਰ ਦੇਣੀ ਸਾਰੀ। ਤੇ ਉਹ ਛੋਟੇ ਛੋਟੇ ਬੱਚਿਆਂ ਦੇ ਨਾਂ ਹੁੰਦੇ ਨਾ, ਕੀ ਉਹ ਥੋਥਲੇ ਜਿਹੇ ਕਿਸ ਤਰ੍ਹਾਂ ਬੋਲ ਦਿੰਦੇ ਆ, ਮਾਮੀ ਤੇ ਮਾਮੀ, ਥਾਦੀ, ਤੋਦੀ, ਦੋਦੀ, ਇਸ ਤਰ੍ਹਾਂ ਕਰਕੇ ਉਹ ਵੀ ਭਰਨਾ, ਸਾਰਾ ਕੁਛ ਭਰਨਾ ਵਾ। ਸਾਰੇ ਜਵਾਈਆਂ ਦੇ ਨਾਂ ਤੇ ਸਾਰੇ ਫੁੱਫੜਾਂ ਦੇ ਨਾਂ ਤੇ ਭੂਆ ਦੇ ਨਾਂ, ਮਾਸੀਆਂ ਦੇ, ਸਾਰਿਆਂ ਦੇ ਹੋਣੇ ਚਾਹੀਦੇ, ਐਡੇ ਐਡੇ ਮੋਟੇ ਅੱਖਰਾਂ 'ਚ ਹੋਣੇ ਚਾਹੀਦੇ ਕਿ ਪਤਾ ਲੱਗੇ ਕਿ ਇਹ ਫੁੱਫੜਾਂ ਦੇ ਨਾਂ ਲਿਖੇ ਹੋਏ, ਜਵਾਈਆਂ ਦੇ ਨਾਂ ਲਿਖੇ ਹੋਏ। ਪਤਾ ਲੱਗੇ ਉਹਨਾਂ ਨੂੰ ਕਿ ਉਹਨਾਂ ਦੇ ਘਰ, ਫਲਾਣੇ ਦੇ ਘਰੋਂ ਕਾਰਡ ਆਇਆ ਇੰਨੇ ਸਟੈਂਡਰਡ ਦੇ ਨਾਲ, ਸਾਡਾ ਵੀ ਨਾਂ ਨੂੰ ਲਿਖਿਆ ਹੋਇਆ ਅਗਲਿਆਂ ਨੇ। ਕਾਰਡ ਹਲੇ ਬਣਾਇਆ ਨਹੀਂ, 2 ਰੁਪਏ ਇਹਨੂੰ ਥੋੜੀ ਮੈਂ ਸਾਈ ਦਊਂਗੀ 2 ਰੁਪਏ ਵਾਲੀ। ਆਹ ਕਾਰਡ ਹੈ ਕੋਈ? ਮੈਂ ਨਹੀਂ ਲੈਂਦੀ, ਤੂੰ ਚੱਜ ਦਾ ਬਣਾ ਕੇ ਦੇ ਤੇ ਫੇਰ ਮਿਲਣੇ ਤੈਨੂੰ ਪੈਸੇ। ਪੈਸੇ ਤੈਨੂੰ ਮੈਂ ਹੀ ਦੇਣੇ ਆ, ਝੁੱਡੂ ਨੇ ਨਹੀਂ ਦੇਣੇ ਤੈਨੂੰ ਪੈਸੇ। ਹਾਂ ਜੰਨੇ ਆ ਤੇ ਤੂੰ ਸਾਰਾ ਭਰ ਜਾਣਾ ਵਾ ਤੇ ਸਾਰਾ ਭਰਨ ਦੇ ਤੇ ਤੂੰ ਵੀ ਮਤਲਬ ਕਿ ਜਿਸ ਤਰ੍ਹਾਂ ਮਰਜ਼ੀ ਐਡਜਸਟਮੈਂਟ ਕਰ, ਕਿਸ ਤਰ੍ਹਾਂ ਕਰਦੇ ਹੁੰਦੇ ਤੇ ਉਹ ਮੈਨੂੰ ਕਰਕੇ ਤੇ ਤੂੰ ਦੇ ਸਾਰਾ ਕੁਛ। ਤੇ ਤੈਨੂੰ ਹੀ ਪਤਾ, ਤੂੰ ਜਾਣੇ ਤੇ ਤੇਰਾ ਕੰਮ ਜਾਣੇ, ਮੈਂ ਤੈਨੂੰ ਕਹਿ ਦਿੱਤਾ ਈ ਆਪਣਾ ਕੰਮ। ਸਾਰਿਆਂ ਦੇ ਨਾਂ ਆਉਣਾ ਚਾਹੀਦਾ ਈ ਬਸ। ਚੱਲ ਫਿਰ ਕਾਰਡ ਛਾਪ, ਇੱਕ ਛਾਪ ਕੇ ਤੇ ਘਰ ਲੈ ਗਿਆ, ਸਾਡੇ ਜਵਾਈਆਂ ਭਾਈਆਂ ਨੇ ਪਸੰਦ ਪਸੰਦ ਕਰਨੇ। ਜੇ ਉਹਨਾਂ ਦੇ ਪਸੰਦ ਆ ਗਏ ਨਾ, ਫੇਰ ਤੇ ਮੈਂ ਤੈਨੂੰ ਪੈਸੇ ਦਊਂਗੀ, ਜੇ ਨਾ ਨਾ ਪਸੰਦ ਆਏ, ਫੇਰ ਤੇ ਮੈਂ ਇੱਕ ਦੁੱਕੀ ਨਹੀਂ ਦਿੰਦੀ ਤੈਨੂੰ। ਉਹ ਕੀ ਦੁੱਕੀ ਦਾ ਕੀ, ਚਵਾਨੀ ਵੀ ਨਹੀਂ ਦਿੰਦੀ ਤੈਨੂੰ ਮੈਂ। ਚਲੋ ਹੁਣ ਤੁਹਾਨੂੰ ਮੈਂ ਇਹਦਾ ਅਗਲਾ ਪਾਰਟ ਮੈਂ ਤੁਹਾਨੂੰ ਨੈਕਸਟ ਵੀਡੀਓ 'ਚ ਦਊਂਗੀ। ਤੇ ਵੀਡੀਓ ਨੂੰ ਤੁਸੀਂ ਲਾਈਕ ਕਰਦੇ, ਚੈਨਲ ਸਬਸਕ੍ਰਾਈਬ ਕਰਦੇ, ਫੋਲੋਵਰ ਤੁਸੀਂ ਜ਼ਰੂਰ ਕਰਦੇ।